ਮੈਂ ਨਾ ਹੁਣੇ ਹੁਣੇ ਨਾ ਲੈਦਰ ਪੇਂਟਿੰਗ ਕਰਨ ਲੱਗੀ ਸੀਗੀ ਤੇ ਇੱਕ ਨਾ ਮੈਨੂੰ ਫੋਨ ਆਇਆ ਤੇ ਉਹ ਮੈਨੂੰ ਕਹਿੰਦੇ ਵੀ, ਕਹਿੰਦੇ ਮੇਰੇ ਕੋਲ ਨਾ ਵੀ ਦੀਦੀ, ਮੇਰੇ ਕੋਲ ਨਾ ਬਹੁਤ ਪ੍ਰੋਬਲਮ ਆ, ਮੇਰੇ ਕੋਲ ਨਾ ਇਹ ਨਹੀਂ ਹੈਗੀ, ਟਰਾਈਪੋਡ ਨਹੀਂ ਹੈਗਾ, ਨਾ ਹੀ ਮੇਰੇ ਕੋਲ ਰਿੰਗ ਲਾਈਟ ਆ, ਨਾ ਹੀ ਮੇਰੇ ਕੋਲ ਲੱਕੜੀ ਦਾ ਹੈਂਗਰ ਆ ਜਿਹਦੇ ਨਾਲ ਮੈਂ ਆਪਣੇ ਸੂਟ ਵਿਖਾ ਸਕਾਂ, ਹੈ ਨਾ। ਤੇ ਮੈਂ ਤੁਹਾਨੂੰ ਇੱਕ ਚੀਜ਼ ਕਹਿਣੀ ਆ, ਚਾਹੇ ਤੁਹਾਡੇ ਕੋਲ ਇਹ ਚੀਜ਼ਾਂ ਕੋਈ ਵੀ ਨਾ ਹੋਣ, ਹੈ ਨਾ, ਇਹ ਚੀਜ਼ਾਂ ਬਿਲਕੁਲ ਮੈਟਰ ਨਹੀਂ ਕਰਦੀਆਂ। ਤੁਸੀਂ ਮੇਰੇ ਤੋਂ, ਮੈਂ ਬਿਲਕੁਲ ਆਪਣਾ ਓਰੀਜਨਲ ਆਪਣਾ ਵਿਊ ਦੇਣ ਡਈ ਹਾਂ, ਜੋ ਮੈਨੂੰ ਲੱਗਦਾ ਪਿਆ, ਜੋ ਹਕੀਕਤ 'ਤੇ ਮੇਰੇ ਨਾਲ ਹੋਈ ਹੈ ਨਾ। ਤੇ ਇਹ ਚੀਜ਼ਾਂ ਬਿਲਕੁਲ ਹੀ ਮੈਟਰ ਨਹੀਂ ਕਰਦੀਆਂ ਹੈਗੀਆਂ, ਤੁਹਾਡੇ ਕੋਲ ਹੈ ਨਹੀਂ ਗੀਆਂ, ਨਹੀਂ ਹੈਗੀਆਂ, ਤੁਹਾਡੇ ਕੋਲ ਤੁਹਾਡਾ ਆਪਣਾ ਸਕਿੱਲ ਹੈਗਾ ਨਾ। ਤੇ ਦੂਜਾ ਇਹ ਕਹਿੰਦੇ ਸੀਗੇ, ਮੇਰੇ ਕੋਲ ਨਾ ਦੀਦੀ ਡੰਮੀ ਨਹੀਂ ਹੈਗੀ ਤੇ ਡੰਮੀ ਲੈਣੀ ਹੈ, ਹਜੇ ਨਵਾਂ ਜਿਹਾ ਬਿਜ਼ਨਸ ਆਪਣਾ ਸਟਾਰਟ ਕੀਤਾ ਹੀ ਕੰਮ, ਤੇ ਇੰਨੇ ਪੈਸੇ ਨਹੀਂ ਹੈਗੇ ਵੀ ਹਜੇ ਆਪਾਂ ਡੰਮੀ ਲੈ ਸਕੀਏ। ਤੇ ਮੈਂ ਤੁਹਾਨੂੰ ਇੱਕ ਬਿਲਕੁਲ ਸਹੀ ਗੱਲ ਦੱਸਦੀ ਹਾਂ ਵੀ ਤੁਹਾਨੂੰ ਡੰਮੀ ਚੀਜ਼ਾਂ ਇਹ ਚਲੋ ਠੀਕ ਹੈ, ਬਾਅਦ ਵਿੱਚ ਤੁਸੀਂ ਲੈਣੀ ਹੋ, ਤੁਹਾਡੇ ਕੋਲ ਪੈਸੇ ਹੋਣਗੇ ਤਾਂ ਲੈ ਲਿਓ, ਪਰ ਇਹ ਨਹੀਂ ਜ਼ਰੂਰੀ ਹੈਗੀਆਂ। ਜ਼ਰੂਰੀ ਹੈ ਤੁਹਾਡਾ ਸਕਿੱਲ। ਜੇ ਤੁਸੀਂ ਕਸਟਮਰ ਨੂੰ ਇੱਕ ਵਾਰੀ ਵਧੀਆ ਕੰਮ ਕਰਕੇ ਦੇਵੋਗੇ ਨਾ, ਕਸਟਮਰ ਰਿਪੀਟ ਤੁਹਾਡੇ ਕੋਲ ਆਉਣਗੇ ਹੀ ਆਉਣਗੇ, ਹੈ ਨਾ। ਤੇ ਮੇਰੀ ਗੱਲ ਸੁਣ ਲਓ, ਮੈਂ ਆਪਣੇ ਪੇਜ 'ਤੇ ਬਹੁਤ ਸਾਰੇ ਸੂਟ ਪਾਏ ਹੋਏ ਨੇ, ਬਿਲਕੁਲ ਵਾਇਰਲ ਗਏ ਨੇ, ਹੈ ਨਾ, ਉਹ ਸੂਟ ਸਾਰੇ ਹੀ। ਤੇ ਵਾਇਰਲ ਹੋਣ ਦਾ ਇਹ ਮਤਲਬ ਕਿ ਅੱਗੇ ਤੋਂ ਅੱਗੇ ਪਤਾ ਲੱਗ ਜਾਂਦਾ ਆ, ਹੈ ਨਾ, ਵੀ ਕੋਈ ਕੰਮ ਕਰਦਾ ਪਿਆ। ਤੇ ਹੁਣ ਜੇ ਕਿਸੇ ਨੇ ਕਰਵਾਉਣਾ ਹੋਏ, ਜਿੱਦਾਂ ਮੈਂ ਸੂਟ ਪੇਂਟਿੰਗ ਕਰਦੀ ਹਾਂ, ਲੈਦਰ ਦਾ ਕਰਦੀ ਹਾਂ, ਫੋਇਲ ਦਾ ਕੰਮ ਕਰਦੀ ਹਾਂ, ਹੈ ਨਾ, ਤੇ ਜੇ ਕਿਸੇ ਕਸਟਮਰ ਨੇ ਕਰਵਾਉਣਾ ਹੁੰਦਾ, ਉਹਦੇ ਤੱਕ ਉਹ ਗੱਲ ਪਹੁੰਚਦੀ ਹੈ, ਹੈ ਨਾ। ਵਾਇਰਲ ਹੋਣ ਦਾ ਮਤਲਬ ਇਹ ਆ। ਤੇ ਜੇ ਕਹੀਏ ਵੀ ਇਹਨੇ ਡੰਮੀ ਨੇ ਆਪਾਂ ਨੂੰ ਵਾਇਰਲ ਕਰਨਾ ਆ, ਬਿਲਕੁਲ ਹੀ ਨਹੀਂ। ਜਿੱਦਣ ਦੀ ਮੈਂ ਇਹ ਲਈ ਹੋਈ ਏ, ਮੇਰੇ ਇੱਕ ਵੀ ਸੂਟ ਵਾਇਰਲ ਨਹੀਂ ਗਿਆ, ਜਦ ਕਿ ਸੂਟ ਇੰਨੇ ਸੋਹਣੇ ਬਣੇ ਸੀਗੇ, ਹੈ ਨਾ। ਮੇਰੇ ਪੇਜ 'ਤੇ ਚੈੱਕ ਕਰ ਲਿਓ, ਸੂਟ ਬਹੁਤ ਸੋਹਣੇ ਬਣੇ ਨੇ, ਪਰ ਮੈਨੂੰ ਇਹਨੇ ਡੰਮੀ ਨੇ ਵਾਇਰਲ ਨਹੀਂ ਕਰਨਾ, ਕਰਨਾ ਤੇ ਆਪਣੇ ਕੰਮ ਨੇ ਕਰਨਾ ਆ। ਤੇ ਤੁਸੀਂ ਇਹ ਮੈਨੂੰ ਸਮਝ ਨਹੀਂ ਆਉਂਦੀ, ਇਹ ਭੈਣ ਨਹਿਸ਼ ਆ ਜਾਂ ਮੈਂ ਇਹਦੇ ਲਈ ਨਹਿਸ਼ ਆ, ਪਰ ਇਹਨੇ ਮੇਰਾ ਇੱਕ ਵੀ ਸੂਟ ਵਾਇਰਲ ਨਹੀਂ ਕੀਤਾ ਹੈਗਾ, ਹੈ ਨਾ। ਤੇ ਜ਼ਰੂਰੀ ਨਹੀਂ ਵੀ ਆਪਣੇ ਕੋਲ ਹਰ ਇੱਕ ਚੀਜ਼ ਹੋਣੀ ਚਾਹੀਦੀ ਹੈ। ਜਿਨ੍ਹਾਂ ਦੇ ਵਧੀਆ ਸੂਟ ਦਿਖਦੇ ਨੇ ਨਾ, ਜਿਨ੍ਹਾਂ ਦੇ ਕੰਮ ਵਧੀਆ ਦਿਖਦਾ ਆ, ਤੇ ਉਹ ਸਿਰਫ ਆਪਾਂ ਨੂੰ ਕੈਮਰੇ ਨੂੰ ਥੋੜ੍ਹਾ ਫੋਕਸ ਕਰਾਂਗੇ ਤੇ ਕੰਮ ਨੂੰ ਜਿਹਨੇ ਪਰਖਣਾ ਉਹਨੇ ਪਰਖ ਹੀ ਲੈਣਾ ਆ, ਠੀਕ ਹੈ। ਬਾਕੀ ਇਹ ਚੀਜ਼ ਠੀਕ ਹੈ, ਸ਼ੌਂਕ ਹੁੰਦਾ ਹਰ ਇੱਕ ਨੂੰ ਹੁੰਦਾ ਆ, ਮੈਨੂੰ ਵੀ ਸ਼ੌਂਕ ਸੀਗਾ ਡੰਮੀ ਦਾ, ਤੇ ਮੈਨੂੰ ਸ਼ੌਂਕ ਸੀਗਾ ਆਪਣਾ ਸੈਟਅਪ ਲਾਉਣ ਦਾ, ਸਭ ਕੁਛ ਕੀਤਾ ਆ, ਲਾਇਆ ਆ। ਪਰ ਉਹੀ ਕਹਿੰਦੇ ਆ, ਇਹਨੇ ਮੈਨੂੰ ਵਾਇਰਲ ਬਿਲਕੁਲ ਨਹੀਂ ਕੀਤਾ, ਇਹਨੇ ਮੇਰੇ ਲਈ ਕੰਮ ਬਿਲਕੁਲ ਨਹੀਂ ਕੀਤਾ। ਤੇ ਤੁਸੀਂ ਆਪਣੇ ਮਨ ਵਿੱਚ ਜਿਹੜੇ ਸ਼ੌਂਕ ਨੇ ਉਹ ਜ਼ਰੂਰ ਪੂਰੇ ਕਰਿਓ। ਤੇ ਬਾਕੀ ਇਹ ਆ ਵੀ ਤੁਸੀਂ ਇਹਨੂੰ ਲੈ ਕੇ ਇਹ ਸੋਚ ਸੋਚ ਕੇ ਨਾ ਬੈਠੇ ਰਹੋ ਵੀ ਸਾਡੇ ਕੋਲ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਤੇ ਤਾਂ ਜੋ ਅਸੀਂ ਤਾਂ ਹੀ ਵਾਇਰਲ ਸਾਡੇ ਸੂਟ ਹੋਣਗੇ। ਤੁਹਾਡੇ ਕੰਮ ਨੇ ਤੁਹਾਨੂੰ ਵਾਇਰਲ ਕਰਨਾ ਆ, ਤੁਹਾਡੇ ਕਸਟਮਰ ਤੱਕ ਤੁਹਾਡੇ ਕੰਮ ਨੇ ਪਹੁੰਚਣਾ ਆ। ਜਿਹਨੇ ਤੁਸੀਂ ਇੱਕ ਵਾਰੀ ਮਿਹਨਤ ਨਾਲ ਕੰਮ ਨਾਲ ਸੂਟ ਬਣਾ ਕੇ ਦੇ ਦਿੱਤਾ, ਹੈ ਨਾ, ਮਿਹਨਤ ਲਾ ਕੇ, ਉਹਨੇ ਤੁਹਾਡੇ ਕੋਲ ਰਿਪੀਟ ਆਉਣਾ ਹੀ ਆਉਣਾ ਆ, ਇਹ ਮੈਂ ਤੁਹਾਡੀ ਗਰੰਟੀ ਦੇ ਸਕਦੀ ਹਾਂ। ਤੇ ਬਾਕੀ ਮਨ ਵਿੱਚ ਬਿਲਕੁਲ ਨਾ ਰੱਖਿਓ ਵੀ ਸਾਡੇ ਕੋਲ ਇਹ ਚੀਜ਼ ਹੈ ਨਹੀਂ ਜਾਂ ਪੇਂਟ ਦੇ ਵੱਡੇ ਬੋਟਲ ਨਹੀਂ ਹੈਗੀਆਂ, ਛੋਟੀਆਂ ਨੇ। ਕਿੱਦਾਂ ਵੀ ਤੁਸੀਂ ਕੰਮ ਕਰੋ, ਬਸ ਆਪਣਾ ਕੰਮ ਕਰੋ ਤੇ ਤੁਹਾਡੀ।